ਤਾਨਤਨ ਸਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਮੇਰੀ ਪੀੜੀ ਦੇ ਮਾਲਕ ਦੇਖ ਤੇ ਤੇ ਤਨੇ ਸੱਚੇ ਬਾਦਸ਼ਾਹ ਅੱਜ ਸਮੁੱਚੇ ਖਾਲਸਾ ਪੰਥ ਦੇਸ਼ ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂਆਂ ਦੀਆਂ ਲਾੜੀਆਂ ਨੇ ਹੰਸ ਸਿੰਘ ਫੌਜਾਂ ਸੰਤਾਂ ਮਹਾਂਪੁਰਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਤੇ ਜਿੱਥੇ ਅੱਜ ਆਪਾਂ ਤਾਨਤਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਨ ਅਕਾਲ ਪਤਿ ਸਾਹਿਬ ਜਿੱਥੇ ਹਮੇਸ਼ਾ ਹਰ ਸੇਕ ਦਾ ਜਿਹੜਾ ਚਰਦਾ ਭਾਵਨਾ ਸਰਕਾਰ ਦੇ ਨਾਲ ਜਿਹੜਾ ਸਿਰ ਝੁਕਦਾ ਉਸ ਸਥਾਨ ਤੇ ਆ ਕੇ ਜਿੱਥੇ ਨਮਸਕਾਰ ਕੀਤੀ ਹੈ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਜ਼ਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗੁਰੂ ਸਾਹਿਬ ਇਸੇ ਤਰ੍ਹਾਂ ਬੇਸ ਉਦੇਸ਼ ਦੀਆਂ ਵਿਸ਼ਵ ਦੇ ਹਮੇਸ਼ਾ ਹੀ ਹਰ ਇਨਸਾਨ ਤੇ ਆਪਣਾ ਮੇਰ ਭਰਿਆ ਅਮਰਿਤਸਰ ਮੇਰੇ ਵੱਲੋਂ ਕਿ ਟੋਪੋ ਮੀਡੀਆ ਦੀ ਲੱਗੀ ਹੈ ਉਨ ਤਲਕੀ ਕੀਤੀ ਹੈ ਕਿ ਲਕ ਟੋਪੋ ਵੀ ਕੀਤਾ ਗਿਆ ਹੈ ਕਾਫੀ ਵਿਵਾਦਾ ਵੀ ਚੱਲਿਆ ਹੈ ਕਿਵੇਂ ਦੇਖਦੇ ਹੋ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਉਹਨਾਂ ਵੱਲੋਂ ਸਾਜੇ ਨੂੰ ਅੱਜ ਪੰਜ ਪਿਆਲੇ ਪੰਜ ਪੀਰ ਛਤੰ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟਦਾ ਮੂਰਤ ਹਰ ਗੋਵਿੰਦ ਸਵਾਰੀ ਉਹਨਾਂ ਦੇ ਮਹਾਨ ਅਸਥਾਨ ਤੇ ਜਿੱਥੇ ਕੋਈ ਵੀ ਆ ਕੇ ਆਪਣੀ ਸ਼ਰਧਾ ਭਾਵਨਾ ਸਤਕਾਰ ਜਿਹੜਾ ਕਿਸੇ ਨੂੰ ਵੀ ਕੋਈ ਦੁੱਖ ਸੋਖੋਂ ਦਾ ਉਥੇ ਆਪਾਂ ਆਪਣੀ ਜਿਹੜੀ ਹੈ ਆ ਕੇ ਆਪਣੇ ਭਾਵਨਾ ਰੱਖ ਸਕਦੇ ਆ ਆਪਦੀ ਮੰਗ ਰੱਖ ਸਕਦੇ ਆ ਗੁਰੂ ਸਾਹਿਬ ਕੋਲੋਂ ਜਿਹੜੀ ਹੈ ਉਥੋਂ ਹੀ ਆ ਕੇ ਆਪਾਂ ਸ਼ੀਰਵਾਦ ਲੈ ਸਕਦੇ ਆ ਕਿਸੇ ਨੂੰ ਕੋਈ ਵੀ ਦੁੱਖ ਸੁੱਖ ਕਦੇ ਵੀ ਹੋਇਆ ਤੇ ਖਾਲਸਾ ਜਿਹੜਾ ਆਪਾਂ ਆਪ ਬੋਲਸ ਹੁੰਦੇ ਆਏ ਨਹੀਂ ਮਹੰਗਲ ਬੂਆ ਖੋਲਦੇ ਉਹਨਾਂ ਸੰਗ ਤੋਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਮੈਂ ਬੇਨਤੀ ਕਰਦਾ ਜਿੱਥੇ ਇਹ ਜਿਹੜੇ ਮੋਬਾਈਲ ਨੇ ਇਹ ਵਧੀਆ ਵੀ ਨਹੀਂ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤੇ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ-ਛੋਟੇ ਬੱਚੇ ਵੀ ਦੇਖਦੇ ਆ ਆਪਾਂ ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਵਾਝਾਂ ਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ ਸੋ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਹੈ ਪਰਨੇ ਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ ਇਹਦਾ ਵੀ ਧਿਆਨ ਰੱਖਣਾ ਚਾਹੀਦਾ ਤੋ ਗੁਰੂ ਸਾਹਿਬ ਕਿਰਪਾ ਕਰਨ ਖਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤਿਹਾਸ ਬਖਸ਼ਣ ਤੇ ਕਦੇ ਵੀ ਜਿਹੜਾ ਨੇ ਹੱਥੇ ਤੇ ਆਪਾਂ ਵਾਰਨਾ ਕਰੀਏ ਖਾਸ ਕਰਕੇ ਜਿਹੜੀ ਹੈ ਅ ਇਸਤਰੀ ਜਾਤ ਹੈ ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਵੜਾਇਆ ਪਰ ਆਪਣੇ ਇਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹਿ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨੂੰ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਲਿਆਉਨੇ ਆ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦੀ ਚਾਹੀਦਾ ਸਾਰੇ ਨੇ ਹੰਗਸ ਸਿੰਘ ਜਥੇਬੰਦੀਆਂ ਹਮੇਸ਼ਾ ਸਾਡੀਆਂ ਧੀਆਂ ਭੈਣਾਂ ਉਹਨਾਂ ਦੀ ਰਾਖੀ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ 10 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਬਾਬਾ ਬਨੂਦ ਸਿੰਘ ਤੇ ਬਾਬਾ ਸਹਿਬ ਸਿੰਘ ਕੜਾਹਤਾਰੀ ਜੀ ਤੱਕ 11 ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ ਇਸੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਤੇ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਆ ਕਿਸੇ ਭਾਵੇਂ ਹਿੰਦੂ ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਭੈਣ ਨੂੰ ਛੜਾ ਕੇ ਘਰੋਂ ਘਰੀ ਵੀ ਬਚਾਉਂਦਾ ਰਿਹਾ ਉਹ ਖਾਲਸਾ ਜਿਹੜਾ ਪੰਥ ਹੈ ਬੁੱਢਾ ਦਲ ਹੈ ਨਿਹੰਗ ਸਿੰਘ ਗੁਰੂਆਂ ਦੀਆਂ ਲਾੜਦੀਆਂ ਫੌਜਾਂ ਨੇ ਤੇ ਹਮੇਸ਼ਾ ਜਿਹੜਾ ਸੱਚ ਤੇ ਵਹਿਰਾ ਦਿੰਦੀਆਂ ਨੇ ਤੇ ਜੋ ਵੀ ਇਹ ਤੁਸੀਂ ਗੱਲਬਾਤ ਕਰ ਰਹੇ ਹੋ ਇਹਦੀ ਅਜੇ ਇਨਕੁਆਰੀ ਚੱਲ ਰਹੀ ਹੈ ਤੇ ਉਹਦੇ ਵਾਸਤੇ ਆਪਾਂ ਤੇ ਤੁਹਾਡੇ ਨਾਲ ਬਚਨ ਸਾਂਝੇ ਕਰਾਂਗੇ ਕਿ ਨਹੀਂ ਜੀ ਮੋੜ ਅੱਜ ਪੰਜਾਬ ਦੇ ਵਿੱਚ ਕਿਤੇ ਬੰਦੇ ਦੇ ਜੋ ਬਹੁਤ ਬਹੁਤ ਬਾਹੋਂ ਗੱਡਦੀ। ਤੁਸੀਂ ਦੇਖਦੇ ਹੋ ਤਾਂ ਆਪਣੀ ਗੱਲ ਕੀ ਹੋਇਆ ਮੈਨੂੰ ਨਹੀਂ ਅਜੇ ਪਤਾ। ਕਿਉਂਕਿ ਐਵਰੀ ਕੱਟਣਾ ਉਹ ਕਿੱਥੇ ਹੋਈ ਹੈ? ਪੰਜਾਬ ਦੇ ਵਿੱਚ ਹੋਈ ਹੈ। ਇਹ ਕਿਹੜੀ ਜਗ੍ਹਾ ਤੇ? ਮੈਂ ਤੁਹਾਨੂੰ ਦੱਸ ਦਿਆਂ। ਇੱਕ ਨਾ ਇੱਕ ਸਾਲ ਵੱਲੋਂ ਜਿੱਥੇ ਦਾ ਤਾਂ ਵਿਰੋਧ ਕੀਤਾ ਜਾਂਦਾ। ਤੁਸੀਂ ਜੀ ਇੱਕ ਮਤਨ ਕਰਦੇ। ਜਿੱਥੇ ਦਾ ਕੋਈ ਦੇਖੇਂ ਕਰਦਾ ਕਦੇ ਇਹ ਹੁੰਦਾ ਵੀ ਜਦੋਂ ਤੱਕ ਮਰਿਆਦਾ ਦੇ ਮੁਤਾਬਕ ਸਾਰਿਆਂ ਦੇ ਗੁਰਮਤੇ ਦੇ ਮੁਤਾਬਕ ਸਾਰੇ ਆਪਣੇ ਨਹਿنگ ਸਿੰਘ ਜਥੇਬੰਦੀਆਂ ਸ਼ਰੋਮੀਪੰਥ ਅਕਾਲੀ ਬੁੱਢਾ ਦਲ ਪੰਜਵਾਂ ਆਪਸਤ ਉਹਦੇ ਵਿੱਚ ਸਾਰੇ ਸੰਤ ਮਹਾਂਪੁਰਖ ਬੈਠੇ ਜਦੋਂ ਤੱਕ ਇੱਕ ਗੁਰਮਤੇ ਦੇ ਨਾਲ ਹੋਏ ਵੀ ਆਪਾਂ ਕਾਰਜ ਨਹੀਂ ਕਰਦੇ ਉਦੋਂ ਤੱਕ ਜਿਹੜਾ ਆਹੀ ਵਿਰੋਧ ਵੀ ਨਹੀਂ ਸਾਡਾ ਕਿਸੇ ਨਾ ਨਿੱਜੀ ਵਿਰੋਧ ਨਹੀਂ ਕੋਈ ਪਰ ਆਪਾਂ ਚਾਹੁੰਦੇ ਆ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੂਧਾ ਦੂਰ ਕਰੋ ਲੇਵਲਾਏ ਹਰ ਨਾਮਹਿ ਕੀ ਰੋਹ ਜੋੜੀ ਗੁਰਮਖ ਬੈਠੋ ਸਫਾ ਬਚਾਏ ਕੋਈ ਵੀ ਕਾਰਜ ਕਰਨਾ ਹੈ ਮਰਿਆਦਾਤ ਰਹਿ ਕੇ ਕਰੀਏ ਦੇ ਹੋਈ ਚੰਗੇ ਲੱਗਦੇ ਆ ਆਜੂਗਾ ਸਮਾਂ ਆਜੂਗਾ ਤੇ ਜਿਹੜਾ ਸਾਰੇ 7722 ਦੇ ਨਾਲ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕਰਦੇ ਹੁੰਦੇ ਨੇ ਲੰਮੀ ਕਮੇ ਦੀ ਸੰਸਾਰੀ ਮੰਗ ਹੈ ਕਿ ਭਵਾਂ ਜੱਥੇ ਦਾਰ ਭਵਾਂ ਜਨਤੀ ਹੈ ਉਹਨਾਂ ਦੀ ਦਿੱਤੀ ਦੇ ਲਈ ਜਿੱਦੀ ਬਣਾ ਬਣਾ ਪਰ ਉਹ ਤੇ ਆਪਾ ਉਹ ਤੇ ਨਹਿਮ ਸਿੰਘ ਫੌਜਾਂ ਨੇ ਸ਼ੁਰੂ ਤੋਂ ਪਹਿਲਾਂ ਸਭ ਤੋਂ ਨਹਿਮ ਸਿੰਘ ਫੌਜਾਂ ਨੇ ਜਿਹੜਾ ਇਹ ਗੁਰਮਤਾ ਜਿਹੜਾ ਸਾਹਮਣੇ ਸੰਗਤਾਂ ਦੇ ਲਿਆਉਂਦਾ ਨਹਿਮ ਸਿੰਘ ਫੌਜਾਂ ਹੀ ਜਿਹੜੀਆਂ ਨੇ ਸ਼ੁਰੂ ਤੋਂ ਉਹਨਾਂ ਨੇ ਇਹ ਗੱਲ ਦਾ ਜਿਹੜਾ ਮੁੱਦਾ ਉਠਾਇਆ ਕੋਈ ਵੀ ਜੇ ਨੈਂਸੰਗ ਬੁੱਢਾ ਦਲ ਦੇ ਪਹਿਲਾ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਹੁਣ ਵੀ ਸਾਡੀ ਜਿਹੜੀ ਹੈ ਜਿਹੜੀ ਵੀ ਇੱਥੇ ਆਪਣੇ ਭਾਵੇਂ ਸ਼੍ਰੋਮਣੀ ਕਮੇਟੀ ਹੈ ਸ਼੍ਰੋਮਣੀ ਅਕਾਲੀ ਦਲ ਹੈ ਉਹ ਵਿਧੀ ਵਿਧਾਨ ਤੇ ਮਰਿਆਦਾ ਦੇ ਨਾਲ ਹੀ ਕਿਸੇ ਨੂੰ ਵੀ ਬੁਲਾਉਣਾ ਜਾਂ ਲਾਉਣਾ ਮਰਿਆਦਾ ਦੇ ਮੁਤਾਬਕ ਹੀ ਸਾਰੇ ਕਾਰਜ ਕਰਨੇ ਉਹਨਾਂ ਨੂੰ ਚਾਹੀਦੇ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਵੀ ਮੰਨ ਕੇ ਬਿਠੀ ਦੀ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸ਼ੀਲਤਾ ਬੜੀ ਫੈਲੀ ਜਾ ਰਹੀ ਹੈ ਕਿਤੇ ਨਾ ਕਿਤੇ ਸਿੱਖਾਂ ਨੂੰ ਬੜਾ ਕੋਰਸ ਕੀਤਾ ਜਾ ਰਿਹਾ ਹੈ ਤੇ ਬੜੀ ਕੰਨੀ ਉਹ ਤਾਂ ਸਾਰਿਆਂ ਦੀ ਇੱਕੋ ਹੀ ਸੋਚ ਹੈ ਆਪਾਂ ਤਾਂ ਹੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਨਗੇਜ ਤੋਂ ਬਚਣਾ ਚਾਹੀਦਾ ਮੋਬਾਈਲਾਂ ਤੋਂ ਜਿਹੜਾ ਜਿਹਦੇ ਵਿੱਚ ਇਹ ਜਿਆਦਾ ਗੰਦ ਪੈਲਿਆ ਹੋਇਆ ਇਹਦੇ ਤੋਂ ਬਚਣਾ ਚਾਹੀਦਾ ਤੇ ਪਰ ਨਾਲ ਹੀ ਸਾਰਿਆਂ ਨੂੰ ਜਿਉਣ ਦਾ ਵੀ ਹੱਕ ਹੈ ਆਪਾਂ ਹਮੇਸ਼ਾ ਆਪਣੇ ਜਿਹੜਾ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਜਿਹੜਾ ਗਊ ਗਰੀਬ ਤੇ ਜਿਹੜਾ ਆਪਣੇ ਸਾਡੀਆਂ ਧੀਆ ਭੈਣਾਂ ਦੀ ਰਾਖੀ ਕਰਦਾ ਆ ਉਹਨਾਂ ਨੂੰ ਪਿਆਰ ਦੇ ਨਾਲ ਵੀ ਆਪਾਂ ਸਮਝਾਈਏ ਤੇ ਉਹਨਾਂ ਨੂੰ ਪੂਰੇ ਬੜੇ ਗੁਰਮਤ ਦੇ ਅਨਸਾਰ ਜਿਹੜਾ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਸੇਧ ਦੇਈਏ ਤੇ ਜਦੋਂ ਕੋਈ ਨਹੀਂ ਸੁਣਦਾ ਉਹ ਅਖੀਰਲੀ ਗੱਲਬਾਤ ਹੁੰਦੀ ਆ ਪਰ ਨਿਆਤੇ ਤੇ ਵਾਰ ਜਿਹੜਾ ਖਾਲਸਾ ਕਦੇ ਵੀ ਨਹੀਂ ਕਰਦਾ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਸਾਈਫੈਟ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼